Partap Bajwa ਅੱਜ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਕਰ ਗਏ। ਇੱਕ ਪਾਸੇ ਜਿੱਥੇ ਹਾਲਾਂਕਿ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆ ਸ਼੍ਰੀ ਅਨੰਦਪੁਰ ਸਾਹਿਬ ਦਾ ਇਤਿਹਾਸਿਕ ਹੋ ਨਿਬੜਿਆ, ਕਿਉਂਕਿ ਪਹਿਲਾਂ ਕਦੇ ਚੰਡੀਗੜ੍ਹ ਤੋਂ ਬਾਹਰ ਹੋਈ ਨਹੀਂ, ਤਾਂ ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਇਹ ਵੀ ਗੱਲ ਸੀ ਕਿ ਸਿਆਸੀ ਤੌਰ ਤੇ ਕੋਈ ਗੱਲ ਨਹੀਂ ਗਈ ਹੋਊਗੀ। ਹੁਣ ਦੋ ਨਿਸ਼ਾਨੇ ਕਿਹੜੇ ਸੀਗੇ? ਵੈਸੇ ਤਾਂ ਉੱਥੇ ਜਿੰਨੇ ਵੀ ਮੈਂਬਰਾਂ ਸਾਹਿਬਾਨ ਸੀ ਜੋ ਬੋਲੇ, ਉਹਨਾਂ ਦੇ ਵਿੱਚ ਕਿਸੇ ਨੇ ਵੀ ਕੋਈ ਸਿਆਸੀ ਗੱਲਬਾਤ ਨਹੀਂ ਕਰੀ ਹੈਗੀ, ਪਰ Partap Bajwa ਕਰਦੇ ਕਰਦੇ ਗੱਲ ਆਖਰ ਕਰ ਹੀ ਗਏ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵੀ ਨੂੰ ਲੈ ਕੇ ਜਾਂ ਫਿਰ 131ਵੀਂ ਸੋਧ ਲਿਆਉਣ ਲੱਗਾ ਸੀ ਕੇਂਦਰ ਤੇ ਫਿਰ ਯੂ ਟਰਨ ਮਾਰ ਗਿਆ, ਯਾਨੀ ਕਿ BJP ਸਰਕਾਰ, ਉਹਨੂੰ ਲੈ ਕੇ ਤੰਜ ਕੱਸ ਗਏ ਕਿ ਸਿੱਧੇ ਤੌਰ ਦੇ ਉੱਤੇ ਸਾਨੂੰ ਇਕੱਠੇ ਹੋਣਾ ਪਊਗਾ, ਪਾਰਟੀਆਂ ਦੇ ਮਤਭੇਦ ਹੋ ਸਕਦੇ ਨੇ, ਮਨਭੇਦ ਪੰਜਾਬ ਨੂੰ ਲੈ ਕੇ ਨਹੀਂ ਹੈਗੇ, ਤੇ ਇਹ ਜਿਸ ਤਰ੍ਹਾਂ ਦੇ ਨਾਲ ਕੇਂਦਰ ਲਗਾਤਾਰ ਪੰਜਾਬ ਦੇ ਉੱਤੇ ਇਸ ਤਰ੍ਹਾਂ ਦੇ ਹਮਲੇ ਕਰ ਰਿਹਾ ਤਾਂ ਉਹਦੇ 'ਚ ਸਾਨੂੰ ਇਕੱਠਾ ਹੋਣਾ ਪਊਗਾ। ਫਿਰ ਜ਼ਾਹਿਰ ਜਿਹੀ ਗੱਲ ਸੀ ਕਿ ਜੇਕਰ Partap Bajwa ਨੇ ਵੀ ਜਿਹੜੀ ਗੱਲ ਛੇੜੀ ਤਾਂ ਉਹਦੇ ਵਿੱਚ BJP ਨੇ ਵੀ ਜਿਹੜਾ ਰਿਐਕਟ ਕਰਿਆ, ਹਾਲਾਂਕਿ ਸੈਸ਼ਨ ਦੇ ਦੌਰਾਨ ਤਾਂ ਨਹੀਂ ਕਰਿਆ, ਪਰ ਬਾਹਰ ਜਦੋਂ ਅਸ਼ਵਨੀ ਸ਼ਰਮਾ ਹੋਰਾਂ ਨਾਲ ਅਸੀਂ ਗੱਲ ਕਰੀ ਤਾਂ ਉਹਨਾਂ ਨੇ ਇਹ ਗੱਲ ਦਾ ਜ਼ਰੂਰ ਕਿਤੇ ਨਾ ਕਿਤੇ ਦੁੱਖ ਜਤਾਇਆ ਕਿ ਇਸ ਸਮੇਂ ਦੇ ਦੌਰਾਨ ਅਜਿਹੀ ਗੱਲ ਨਹੀਂ ਕਰਨੀ ਚਾਹੀਦੀ ਸੀ, ਤੇ ਕਿਤੇ ਨਾ ਕਿਤੇ ਪਲਟਵਾਰ ਇਹ ਕਰਿਆ ਕਿ ਤਾਂਹੀਓ ਕਰਕੇ ਕਾਂਗਰਸ ਅੱਜ ਦੇਸ਼ ਦੇ ਵਿੱਚ ਇਸ ਪਾਇਦਾਨ ਤੇ ਹੈ, ਕਿਉਂਕਿ ਇਹ ਲੋਕ ਸਮਝਦੇ ਹੈ ਨਹੀਂ। ਹੁਣ ਇਹਦੇ ਵਿੱਚ ਜੇ ਦੇਖਿਆ ਜਾਵੇ, ਦੇਖੋ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ BJP ਵਾਸਤੇ ਪੰਜਾਬ ਦੇ ਵਿੱਚ ਸਮੱਸਿਆ ਫੇਰ ਖੜ੍ਹੀ ਹੋਈ ਹੈ। ਕਿੰਨੀ ਕਹੀ ਜਾਣ ਅਸੀਂ ਸੈਨੇਟ ਇਲੈਕਸ਼ਨ ਨੂੰ ਲੈ ਕੇ ਨੋਟੀਫਿਕੇਸ਼ਨ ਵਾਪਸ ਲੈ ਲਿਆ, ਕੱਢਿਆ ਕਿਉਂ ਸੀਗਾ? ਫਿਰ ਸੈਨੇਟ ਇਲੈਕਸ਼ਨ ਦੇ ਅਨਾਉਂਸ ਵਾਸਤੇ ਇੰਨਾ ਟਾਈਮ ਲੱਗ ਗਿਆ, ਜਦੋਂ ਮੁੱਦਾ ਇਹ ਠੀਕ ਹੈ ਵੀ ਆਮ ਦਿਨਾਂ ਦੇ ਵਿੱਚ ਤੁਹਾਡਾ ਪ੍ਰੋਸੈਸ ਐਡਾ ਲੰਬਾ ਹੋ ਸਕਦਾ ਹੈਗਾ, ਪਰ ਜਦੋਂ ਇਸ ਤਰ੍ਹਾਂ ਦਾ ਪ੍ਰੋਟੈਸਟ ਚੱਲਦਾ ਹੋਵੇ, 26 ਬੰਦ ਨੂੰ ਕਾਲ ਦੇਤੀ ਹੋਵੇ ਤੇ ਉਹਦੇ ਬਾਵਜੂਦ ਹੁਣ ਤੱਕ ਵੇਟ ਹੋ ਰਹੀ ਹੈ, ਤੇ ਧਰਨੇ ਤੇ ਜੇ ਬੈਠਣਾ ਪੈ ਜੇ ਤਾਂ ਫਿਰ ਤਾਂ ਗੱਲ ਉਹੀ ਆ ਗਈ ਵੀ ਧਰਨੇ ਕਰਕੇ ਨੋਟੀਫਿਕੇਸ਼ਨ ਵਾਪਸ ਹੋਇਆ, ਧਰਨੇ ਕਰਕੇ ਸੈਨੇਟ ਇਲੈਕਸ਼ਨ ਦੀ ਡੇਟ ਅਨਾਉਂਸ ਹੋਈ, ਤਾਂ ਫਿਰ ਪੰਜਾਬੀਆਂ ਨੂੰ ਵਾਰੀ-ਵਾਰੀ ਪਰੇਸ਼ਾਨ ਧਰਨਿਆਂ ਤੇ ਬਿਠਾਇਆ ਜਾ ਕਿਉਂ ਰਿਹਾ? ਕੀ ਤੁਸੀਂ ਚਾਹੁੰਦੇ ਹੋ ਵੀ ਆਖਰਕਾਰ ਪ੍ਰਦਰਸ਼ਨ ਹੋਣ ਤੇ ਫਿਰ ਉਹ ਆ ਕੇ ਬੈਠਣ ਧਰਨੇ ਤੇ, ਫਿਰ ਤੁਹਾਡੀ ਗੱਲ ਮੰਨੀ ਜਾਵੇ, ਫਿਰ ਤੁਸੀਂ ਕਹੋ ਜੀ ਅਸੀਂ ਗੱਲ ਮੰਨ ਲਈ ਹੈ। ਦੂਜੇ ਪਾਸੇ 131ਵੀਂ ਸੋਧ ਵਾਲਾ ਜਿਹੜਾ ਮਸਲਾ, ਇਹ ਵੀ ਜੇ ਕਹੀਏ ਕਿ ਭਾਵੇਂ ਮਿਨਿਸਟਰੀ ਆਫ ਹੋਮ ਅਫੇਅਰਸ ਨੇ PIB ਦੇ ਜ਼ਰੀਏ ਇਹ ਜਾਣਕਾਰੀ ਸਾਂਝੀ ਕਰ ਲਈ ਹੋਵੇ ਕਿ ਅਸੀਂ ਨਹੀਂ ਕੋਈ ਇਹੋ ਜਿਹਾ ਲਿਆ ਰਹੇ ਹੈਗੇ, ਸਿਰਫ ਗੱਲ ਹੈ, ਉਦੋਂ ਬਾਅਦ ਚ ਦਿੱਲੀ ਸਰਕਾਰ ਦੇ ਮਿਨਿਸਟਰ ਸਿਰਸਾ ਹੋਣ ਜਾਂ ਬਾਕੀ ਹੋਰ BJP leader ਹੋਣ, ਬਹੁਤ ਉਹਨਾਂ ਨੇ ਕਿਹਾ, ਪਰ ਗੱਲ ਜਦੋਂ ਉੱਠ ਗਈ ਤਾਂ ਆਖਰ ਇਹਦਾ ਜਵਾਬ ਦੇਣਾ ਪਊਗਾ। ਇਲੈਕਸ਼ਨ ਬਿਲਕੁਲ ਨੇੜੇ ਆ ਤੇ ਇਹ ਪਤਾ ਨਹੀਂ ਕਿਹੜਾ ਅਜਿਹਾ ਕੋਈ ਦੂਤ BJP ਵਾਲਿਆਂ ਦੇ, ਜੇ ਕਹੀਏ ਕਿ ਕੇਂਦਰੀ ਲੀਡਰਸ਼ਿਪ ਦੇ ਕੋਲ ਬੈਠਾ ਹੈ, ਜਿਹੜਾ ਇਹ ਦੱਸ ਹੀ ਨਹੀਂ ਪਾ ਰਿਹਾ ਹੈਗਾ, ਜਦਕਿ ਕੰਪਨੀਆਂ ਹਾਇਰ ਕਰ ਲੈਂਦੀਆਂ ਨੇਗੀਆਂ ਪਾਰਟੀਆਂ ਕਿ ਸਾਨੂੰ ਦੱਸੋ ਅਸੀਂ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਵਿੱਚ ਜਾਈਏ, ਪਰ ਪੰਜਾਬ ਦੇ ਮੂਡ ਨੂੰ ਲੈ ਕੇ BJP ਹਜੇ ਵੀ ਫੇਲ ਜਾਪਦੀ ਹੈ। ਤਾਂਹੀਓ ਕਰਕੇ ਜਦੋਂ ਇਹੋ ਜਿਹੀ ਗੱਲਾਂ ਆਉਂਦੀਆਂ ਨੇ ਤਾਂ ਉਹਦੇ ਵਿੱਚ BJP ਵਾਸਤੇ ਸਿੱਧੀ ਚੁਣੌਤੀ ਖੜ੍ਹੀ ਹੋ ਜਾਂਦੀ ਹੈ ਤੇ ਹਾਲਾਤ ਇਹ ਬਣਦੇ ਨੇ ਕਿ ਇੱਕ ਰੋਸ਼ ਖੜ੍ਹਾ ਹੋ ਜਾਂਦਾ ਹੈ। ਵਿਰੋਧੀ ਧਿਰਾਂ ਜਾਣਦੀਆਂ ਨੇ ਕਿ ਸਪੇਸ ਇਸ ਟਾਈਮ ਲੈ ਸਕਦੀ ਹੈ ਤਾਂ BJP, ਪਰ BJP ਲੱਗਦਾ ਕਿ ਇਹ ਗੱਲ ਨੂੰ ਸਮਝ ਹੀ ਨਹੀਂ ਪਾ ਰਹੀ ਤੇ ਪੰਜਾਬ ਦੀ ਸਾਈਕੀ ਨੂੰ ਸਮਝ ਹੀ ਨਹੀਂ ਪਾ ਰਹੀ ਹੈਗੀ ਕਿ ਉਰੇ ਆਖਰ ਕੰਮ ਤੁਹਾਨੂੰ ਕਰਨਾ ਕਿਵੇਂ ਪਊਗਾ। ਹਰ ਇੱਕ ਮੁੱਦਾ ਐਂਟੀ ਖੜ੍ਹਾ ਹੋ ਜਾਂਦਾ, ਉਸੇ ਤਰ੍ਹਾਂ ਦੇ ਨਾਲ ਇਹ ਵੀ ਖੜ੍ਹਾ ਹੋ ਗਿਆ। ਪਰ ਸੈਸ਼ਨ ਦੇ ਦੌਰਾਨ ਜਿਵੇਂ ਆਖਰ Partap Bajwa ਬੋਲੇ ਤਾਂ ਦੂਜੇ ਪਾਸੇ ਲਾਜ਼ਮੀ ਜਿਹੀ ਗੱਲ ਸੀ ਕਿ ਭਾਜਪਾ ਨੂੰ ਤ.ੜ.ਫ.ਣਾ ਲੱਗਣੀ ਸੀ। ਅਸ਼ਵਨੀ ਸ਼ਰਮਾ ਨੇ ਬਾਅਦ ਤਾਂ ਬਹੁਤ ਗੁੱਸਾ ਕੱਢਿਆ, ਪਰ ਇਹ ਗੱਲ ਕਹਿ ਸਕਦੇ ਹਾਂ ਵੀ ਅੰਦਰਲੇ ਪਾਸੇ ਇਹ ਜ਼ਰੂਰ ਉਹਨਾਂ ਨੇ ਆਪਦੀ ਸਥਿਰਤਾ ਦਿਖਾਈ ਕਿ ਉਹ ਅੰਦਰ ਨਹੀਂ ਗਏ ਬੋਲੇ, ਤੇ ਉਹਨਾਂ ਨੇ ਇਸ ਚੀਜ਼ ਦਾ ਸਬੂਤ ਵੀ ਖੈਰ ਪੇਸ਼ ਕਰਿਆ ਕਿ ਆਖਰ ਤੁਹਾਨੂੰ ਗੱਲ ਸਹਿਣ ਕਿਵੇਂ ਕਰਨੀ ਹੁੰਦੀ ਹੈ। ਤਾਂਹੀਓ ਕਰਕੇ ਇਹ ਕਹਿਣੀ ਨੂੰ ਤਾਂ ਹੋ ਗਿਆ, ਪਰ ਇਹਨੂੰ ਲੈ ਕੇ ਜਦੋਂ ਬਾਹਰ ਅਸੀਂ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਗੱਲ ਕਰੀ ਕਿ ਐਂ ਕਹਿੰਦੇ ਨੇ, ਤੇ ਇਹਦੇ ਤੋਂ ਬਾਜਵਾ ਦੀ ਗੱਲ ਤੋਂ ਉਹ ਵੀ ਨਹੀਂ ਮੁਨਕਰ ਹੋਏ, ਯਾਨੀ ਕਿ ਵਿਰੋਧੀ ਧਿਰ ਦੇ ਲੀਡਰ ਤੇ ਉਹਨਾਂ ਨੇ ਵੀ ਹਾਮੀ ਭਰੀ, ਹਾਲਾਂਕਿ ਉਹ ਇਹ ਗੱਲ ਕਹਿੰਦੇ ਹੋਏ ਕਿ ਅਸੀਂ ਨਹੀਂ ਕਰਨ ਦੇਵਾਂਗੇ, ਪਰ ਸਹਿਮਤੀ ਜ਼ਰੂਰ ਜਤਾਤੀ। ਹੁਣ ਦੂਜਾ ਨਿਸ਼ਾਨਾ ਜਿਹੜਾ ਮੈਂ ਕਹਿੰਦਾ ਸੀ ਉਹ ਗੱਲ ਇਹ ਹੈ ਕਿ Partap Bajwa ਜਿੱਥੇ ਬੋਲੇ, ਇਸ ਪੂਰੇ ਜਿਹੜਾ ਰੈਜ਼ੋਲੂਸ਼ਨ ਸੀ ਉਹਦੀ ਵੀ ਹਮਾਇਤ ਕਰੀ ਕਿ ਜਿਹੜਾ ਪਵਿੱਤਰ ਸ਼ਹਿਰਾਂ ਦੇ ਤੌਰ ਦੇ ਉੱਤੇ ਦਰਬਾਰ ਸਾਹਿਬ ਦਾ ਗਲਿਆਰੇ ਨੂੰ ਘੋਸ਼ਿਤ ਕਰਿਆ, ਦੂਜੇ ਪਾਸੇ ਤਖਤ ਸ਼੍ਰੀ ਦਮਦਮਾ ਸਾਹਿਬ ਤਾਂ ਯਾਨੀ ਕਿ ਤਲਵੰਡੀ ਸਾਬੋ ਤੇ ਦੂਜਾ ਕੇਸਗੜ੍ਹ ਸਾਹਿਬ ਯਾਨੀ ਕਿ ਸ਼੍ਰੀ ਅਨੰਦਪੁਰ ਸਾਹਿਬ ਹੈ ਜਿਹੜਾ ਉਹਨੂੰ ਐਲਾਨਿਆ ਤੇ ਉਹਦੇ 'ਚ ਸਹਿਮਤੀ ਦਿੱਤੀ, ਪਰ ਵਧਾਈ ਹੈ ਜਿਹੜੀ ਉਹ ਹਰਜੋਤ Bains ਨੂੰ ਦਿੱਤੀ। ਹਾਲਾਂਕਿ ਜੇ ਦੇਖਿਆ ਜਾਵੇ ਸੈਸ਼ਨ ਬੁਲਾਉਣ ਦਾ ਫੈਸਲਾ ਤੇ ਉਹ ਸਰਕਾਰ ਦੇ ਜਿਹੜੇ ਮੁਖੀ ਨੇ, ਮੁੱਖ ਮੰਤਰੀ Bhagwant Mann ਨੇ, ਫੈਸਲਾ ਵੀ ਉਹਨਾਂ ਦਾ ਸੀ ਤੇ ਸ਼ੁਰੂਆਤ ਵੀ ਉਹਨਾਂ ਨੇ ਕਰੀ, ਪਰ ਇੰਤਜ਼ਾਮਾਤ ਆਰਗੇਨਾਈਜ਼ਰ ਉਸ ਖੇਤਰ ਦੇ MLA ਨੇ, ਇਸ ਕਰਕੇ ਹਰਜੋਤ Bains ਉਹਨਾਂ ਦੀ ਬਣਦੀ ਸੀ, ਉਹਨਾਂ ਨੇ ਕਰੀ। ਪਰ Partap Bajwa ਨੇ ਵਧਾਈ ਦਿੱਤੀ ਹਰਜੋਤ Bains ਨੂੰ, ਨਾ ਕਿ ਮੁੱਖ ਮੰਤਰੀ ਨੂੰ, ਨਾ ਬਾਕੀ ਜਿਹੜੇ ਉਹਨਾਂ ਦੇ ਕੈਬਨਿਟ ਕੁਲੀਗ ਨੇਗੇ। ਸਿਰਫ ਹਰਜੋਤ Bains ਨੂੰ ਵਧਾਈ ਦਿੱਤੀ ਤੇ ਸ਼ਾਬਾਸ਼ੀ ਵੀ ਦਿੱਤੀ। ਉਹਦੇ ਨਾਲ ਹੀ ਦੂਜੇ ਪਾਸੇ ਜਾਂਦੇ ਜਾਂਦੇ BJP ਨੂੰ ਵੀ ਛੇੜ ਗਏ। ਕਹਿ ਸਕਦੇ ਹਾਂ ਕਿ ਇੱਕ ਚੰਗੇ ਲੀਡਰ ਸਿਆਸਤਦਾਨ ਦਾ ਖੈਰ ਇਹੀ ਹੁੰਦਾ ਕਿ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਆਪਦੀ ਹਾਜ਼ਰੀ ਲਵਾਈ, ਸਾਰਾ ਮੁੱਦਾ ਉਹਨਾਂ ਦੇ ਆਸੇ-ਪਾਸੇ ਘੁੰਮਦਾ ਨਜ਼ਰ ਆਇਆ। ਖੈਰ Partap Bajwa ਇਸ ਗੱਲ ਲਈ ਬੜੇ ਮਸ਼ਹੂਰ ਨੇ ਕਿ ਭਾਵੇਂ ਉਹ ਵਿਰੋਧੀ ਧਿਰ ਦੇ ਲੀਡਰ ਨੇ, ਭਾਵੇਂ ਕਾਂਗਰਸ ਕੋਲ ਉੱਡਾ ਵੱਡਾ ਨੰਬਰ ਵੀ ਹੈ ਨਹੀਂ, ਪਰ ਉਹਦੇ ਬਾਵਜੂਦ ਜਦੋਂ Partap Bajwa ਆਉਂਦੇ ਨੇ ਤੇ ਏਜੰਡਾ ਉਹ ਸੈੱਟ ਕਰਦੇ ਨੇ ਤੇ ਉਹਦੇ ਉੱਤੇ ਹੀ ਫਿਰ ਸਭ ਪੂਰੀ ਸਰਕਾਰ ਜਵਾਬ ਦਿੰਦੀ ਦਿਖਦੀ ਹੈ। ਪਰ ਇਹ ਸਭ ਦੇ ਵਿੱਚ ਜੇ ਦੇਖੀਏ BJP ਵਾਸਤੇ ਜ਼ਰੂਰ ਲੱਗਦਾ ਕਿ ਰਾਹ ਸੌਖੇ ਨਹੀਂ ਹੈਗੇ। BJP ਵਾਰ ਨੂੰ ਆਪਦਾ ਜਿਹੜਾ ਕੋਈ ਬੁੱਧੀਜੀਵੀ ਅਜਿਹਾ ਜਿਹੜਾ ਰੱਖਿਆ ਹੋਇਆ ਹੈਗਾ ਉਹਨਾਂ ਦੇ ਸੋਚ ਵਿਚਾਰ ਵਾਸਤੇ ਜਾਂ ਉਹਨਾਂ ਨੂੰ ਸਲਾਹ ਦੇਣ ਵਾਲਾ, ਉਹਦੇ ਵਾਸਤੇ ਜ਼ਰੂਰ ਸੋਚਣਾ ਹੋਊਗਾ, ਕਿਉਂਕਿ ਬੰਦਾ ਸ਼ਾਇਦ ਚੇਂਜ ਕਰਨਾ ਪਊਗਾ ਜਾਂ ਆਪਦੀ ਟੀਮ ਨਵੀਂ ਰੱਖਣੀ ਪਊ, ਕਿਉਂਕਿ ਪੰਜਾਬ ਨੂੰ ਲੈ ਕੇ ਕੋਈ ਵੀ ਫੈਸਲਾ BJP ਇਹੋ ਜਿਹਾ ਨਹੀਂ ਕਰ ਪਾ ਰਹੀ। ਜਿਹੜੇ ਚੰਗੇ ਫੈਸਲੇ ਕਰੇ ਵੀ ਨੇ ਉਹਨੂੰ ਭੁਨਾ ਨਹੀਂ ਪਾ ਰਹੀ ਤੇ ਜਿਹੜੇ ਫੈਸਲੇ ਨਹੀਂ ਲੈਣੇ ਚਾਹੀਦੇ ਉਹਨਾਂ ਨੂੰ ਜਾਰੀ ਕਰਕੇ ਆਪਦੇ ਲਈ ਜ਼ਰੂਰ ਪਰੇਸ਼ਾਨੀ ਖੜ੍ਹੀ ਕਰ ਰਹੀ ਹੈ, ਜਿਹੜੀ ਕਿ ਹੋ ਸਕਦਾ ਚੋਣਾਂ ਦੇ ਵਿੱਚ ਵੀ ਦਿਖੇ। ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਕਿਹੋ ਜਿਹੀ ਲੱਗੀ ਗੱਲਬਾਤ ਤੇ ਫੋਲੋ ਕਰ ਲਿਓ ਜੇਕਰ ਤੁਸੀਂ ਅੱਗੇ ਨੂੰ ਵੀ ਅਜਿਹੀ ਗੱਲਬਾਤ ਸੁਣਨਾ ਚਾਹੁੰਦੇ ਹੋ।